PB Today channel ਤੇ ਤੁਹਾਡਾ ਸਵਾਗਤ ਹੈ। Mukandpur ਦੇ ਨਜ਼ਦੀਕ ਡੇਰਾ ਪ੍ਰੇਮਪੁਰਾ ਜਗਤਪੁਰ ਵਿਖੇ ਧੰਨ ਧੰਨ ਸਤਿਗੁਰੂ ਈਸ਼ਰਦਾਸ ਮਹਾਰਾਜ ਜੀ ਦੀ 80ਵੀਂ ਬਰਸੀ ਮੌਕੇ ਸਾਲਾਨਾ ਸਮਾਗਮ ਸੰਤ ਅਮਰੀਕ ਦਾਸ ਜੀ ਦੀ ਅਗਵਾਈ ਵਿੱਚ ਕਰਵਾਇਆ ਗਿਆ। ਰਾਤ ਸਮੇਂ ਸਜੇ ਦਰਬਾਰ ਦਾ ਅਲੌਕਿਕ ਨਜ਼ਾਰਾ ਦੇਖਣ ਯੋਗ ਸੀ। ਰਾਤ ਭਰ ਚੱਲੇ ਰੈਣ ਸਬਾਈ ਕੀਰਤਨ ਵਿੱਚ ਅਨੇਕਾਂ ਮਹਾਂਪੁਰਸ਼ਾਂ ਨੇ ਭਾਗ ਲਿਆ ਅਤੇ ਸਮਾਗਮ ਦੀ ਆਰੰਭਤਾ ਸਤਿਗੁਰੂ ਈਸ਼ਰਦਾਸ ਜੀ ਦੁਆਰਾ ਰਚਿਤ ਬਾਣੀ ਨਾਲ ਕੀਤੀ ਗਈ। ਇਸ ਮੌਕੇ ਵੱਖ-ਵੱਖ ਸੰਪਰਦਾਵਾਂ ਦੇ ਮਹਾਂਪੁਰਸ਼ਾਂ ਵਿੱਚ ਸੰਤ ਗੁਰਨਾਮ ਸਿੰਘ, ਸੰਤ ਵਿਵੇਕਾਨੰਦ ਪਟਿਆਲੇ ਵਾਲੇ, ਸੰਤ ਹਰਚਰਨ ਦਾਸ ਸ਼ਾਮ 84 ਵਾਲੇ, ਮਹੰਤ ਕਰਮਦਾਸ ਨੂਰ ਮਹਿਲ ਵਾਲੇ, ਸੰਤ ਹਾਕਮਦਾਸ ਸੰਧਵਾਂ ਵਾਲੇ, ਸੰਤ ਪਵਨਦਾਸ ਜੰਡੂ ਸਿੰਘਾ ਵਾਲੇ, ਸੰਤ ਖੰਡਾਨੰਦ ਹਰਿਆਣੇ ਵਾਲੇ, ਸੰਤ ਤਾਰਾ ਚੰਦ ਸੰਧਵਾਂ ਵਾਲੇ, ਸੰਤ ਸ਼ਿਵ ਨਾਰਾਇਣ ਗਿਰੀ ਕਤਪਾਲੋ ਵਾਲੇ, ਸੰਤ ਕਪੂਰਦਾਸ ਬਾਦਪੁਰਾ ਵਾਲੇ, ਸੰਤ ਮਸਤ ਰਾਮ, ਸੰਤ ਅਸ਼ੋਕ ਸ਼ਾਹ ਫਗਵਾੜੇ ਵਾਲੇ, ਸੰਤ ਅਲੇਖਾ ਦਾਸ ਹਰਿਆਣੇ ਵਾਲੇ, ਸੰਤ ਸ਼ੰਕਰਾਨੰਦ ਪੱਦੀ ਮੱਠਵਾਲੀ ਵਾਲੇ, ਸੰਤ ਬੰਸੀ ਦਾਸ ਜਲੰਧਰ ਵਾਲੇ, ਸੰਤ ਮੁਰਲੀਧਰ ਟਾਂਡੇ ਵਾਲਿਆਂ ਤੋਂ ਇਲਾਵਾ ਅਨੇਕਾਂ ਹੋਰ ਮਹਾਂਪੁਰਸ਼ਾਂ ਨੇ ਸੰਗਤ ਨੂੰ ਗੁਰੂ ਚਰਨਾਂ ਨਾਲ ਜੋੜਿਆ ਅਤੇ ਰਾਤ ਦੇ ਆਖਰੀ ਪਹਿਰ ਸੰਗਤਾਂ ਵੱਲੋਂ ਸ਼ਾਨਦਾਰ ਆਤਿਸ਼ਬਾਜ਼ੀ ਵੀ ਕੀਤੀ ਗਈ। ਤੁਸੀਂ ਦੇਖ ਰਹੇ ਹੋ AMD ਦੇਸ ਰਾਜ ਬੰਗਾ ਦੀ ਵਿਸ਼ੇਸ਼ ਰਿਪੋਰਟ ਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਜਨਮ ਮਰਨ ਜੇ ਮੇਟਿਆ ਚਾਹੀ, ਚਲ ਸੰਤਾਂ ਕੀ ਹਟੜੀ ਵੇ। ਜਨਮ ਮਰਨ ਜੇ ਮੇਟਿਆ ਚਾਹੀ, ਚਲ ਸੰਤਾਂ ਕੀ ਹਟੜੀ ਵੇ। ਪਾਪ ਪੁੰਨ ਤੇਰੇ ਸਭੀ ਤੁਲੇਂਗੇ, ਧਰਮ ਰਾਏ ਕੀ ਤਕੜੀ ਵੇ। ਜਨਮ ਮਰਨ ਜੇ ਮੇਟਿਆ ਚਾਹੀ, ਚਲ ਸੰਤਾਂ ਕੀ ਹਟੜੀ ਵੇ।
ਸਾਹਿਬ ਸਤ ਸਾਹਿਬ। ਅੱਜ ਬਹੁਤ ਹੀ ਸਤਿਕਾਰਯੋਗ ਧੰਨ ਧੰਨ ਸਤਿਗੁਰੂ ਬੰਦੀ ਛੋੜ ਈਸ਼ਰਦਾਸ ਮਹਾਰਾਜ ਜੀ ਦੀ 80ਵੀਂ ਬਰਸੀ ਨੂੰ ਸਮਰਪਿਤ ਸਾਲਾਨਾ ਜੋੜ ਮੇਲਾ ਸੰਤ ਅਮਰੀਕ ਦਾਸ ਜੀ ਦੀ ਰਹਿਨਮਾਈ ਹੇਠ ਡੇਰਾ ਪ੍ਰੇਮਪੁਰਾ ਜਗਤਪੁਰ-ਬਘੌਰਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ। ਅੱਜ ਦਾ ਰੈਣ ਸਬਾਈ ਜਿਹੜਾ ਹੈ ਕੀਰਤਨ ਦਰਬਾਰ ਚੱਲੇਗਾ ਔਰ ਕੱਲ੍ਹ ਨੂੰ ਮਹਾਂਪੁਰਖਾਂ ਦੇ ਵੱਖ-ਵੱਖ ਸੰਪਰਦਾਵਾਂ ਦੇ ਮਹਾਂਪੁਰਖ ਸੰਤ ਪਹੁੰਚਣਗੇ ਤੇ ਆਪਣੇ ਮੁਖਾਰਬਿੰਦ ਤੋਂ ਪ੍ਰਵਚਨ ਸੰਗਤਾਂ ਨੂੰ ਸਰਵਣ ਕਰਾਉਣਗੇ।
ਹੁਣ ਸਾਡੇ ਕੋਲ ਹਰਿਆਣਾ ਤੋਂ ਸਾਡੇ ਅਖਿਲ ਕੀਸਾ ਸੰਤ ਮੰਡਲ ਦੇ ਪ੍ਰਧਾਨ ਸ਼੍ਰੀਮਾਨ 108 ਸੰਤ ਰਘਵਾਨੰਦ ਮਹਾਰਾਜ ਜੀ ਅਤੇ ਉਹਨਾਂ ਦੇ ਨਾਲ ਸੰਤ ਪ੍ਰੇਮਾਨੰਦ ਜੀ, ਸੰਤ ਸਦਾਨੰਦ ਜੀ, ਵਿਸ਼ੇਸ਼ ਤੌਰ ਤੇ ਨਾਥ ਜੀ ਅਤੇ ਉਹਨਾਂ ਦੇ ਨਾਲ ਹੋਰ ਬਹੁਤ ਮਹਾਂਪੁਰਸ਼ ਅਤੇ ਸੰਗਤ ਇਸ ਸ਼ੁਭ ਮੌਕੇ ਤੇ ਪਹੁੰਚੀ ਹੈ। ਇਸੇ ਤਰ੍ਹਾਂ ਅੱਜ ਦੁਪਹਿਰ ਦੇ ਸਮੇਂ ਸੰਤ ਰਣਜੀਤ ਸਿੰਘ, ਸੰਤ ਹਰਮੀਤ ਸਿੰਘ, ਸੰਤ ਮਾਤਾ ਬਿਸ਼ਪ ਭਾਰਤੀ ਜੀ, ਸੰਤ ਮਾਤਾ ਆਨੰਦਗਿਰੀ ਜੀ, ਸੰਤ ਰਾਜ ਰਿਸ਼ੀ ਜੀ ਅਤੇ ਇਸੇ ਤਰ੍ਹਾਂ ਹੋਰ ਬਹੁਤ ਮਹਾਂਪੁਰਸ਼ਾਂ ਨੇ ਦਰਸ਼ਨ ਦੇ ਕੇ ਕਿਰਤਾਰਥ ਕੀਤਾ। ਇੰਨਾ ਕਹਿੰਦਾ ਹੋਇਆ ਆਏ ਹੋਏ ਮਹਾਂਪੁਰਖਾਂ ਦਾ ਆਪਣੇ ਵੱਲੋਂ ਅਤੇ ਆਪਣੇ ਗੁਰ ਭਾਈ ਮਹੰਤ ਅਮਰੀਕ ਦਾਸ ਜੀ ਵੱਲੋਂ, ਜੋ ਇਸ ਡੇਰੇ ਦਾ ਸੰਚਾਲਨ ਕਰਦੇ ਹਨ, ਆਏ ਹੋਏ ਮਹਾਂਪੁਰਖਾਂ ਦਾ ਤਹਿ ਦਿਲੋਂ ਧੰਨਵਾਦੀ ਰਿਣੀ ਰਹਾਂਗਾ।
ਸਤ ਸਾਹਿਬ ਜੀ, ਮੈਂ ਹਰਜੋਤ ਕੌਰ ਲੋਟੀਆ, ਹਲਕਾ ਬੰਗਾ ਤੋਂ ਸੂਬਾ ਸਕੱਤਰ ਪੰਜਾਬ। ਅੱਜ ਅਸੀਂ ਪਿੰਡ ਜਗਤਪੁਰ ਦੇ ਬਹੁਤ ਹੀ ਪਵਿੱਤਰ ਸਥਾਨ ਧੰਨ ਧੰਨ ਸਤਿਗੁਰ ਬੰਦੀ ਛੋੜ ਈਸ਼ਰਦਾਸ ਜੀ ਮਹਾਰਾਜ ਜੀ ਨੂੰ ਇੱਥੇ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਪਹੁੰਚੇ ਹਾਂ। ਪੂਰੀ ਸੰਗਤ ਨੂੰ ਇਹ ਬੇਨਤੀ ਹੈ ਕਿ ਆਓ ਸਾਰੇ ਰਲ ਕੇ ਬਾਬਾ ਜੀ ਦੇ ਪ੍ਰਵਚਨਾਂ ਨੂੰ ਅਮਲ ਦੇ ਵਿੱਚ ਲੈ ਕੇ ਆਈਏ ਤੇ ਆਪਣਾ ਜਿਹੜਾ ਜੀਵਨ ਆ ਉਹ ਸਫਲ ਬਣਾਈਏ। ਗੁਰੂ ਮਹਾਰਾਜ ਜੀ ਨੇ ਸਾਨੂੰ ਇੱਕੋ ਹੀ ਸਿੱਖਿਆ ਦਿੱਤੀ ਹੈ ਕਿ ਆਪਸ ਵਿੱਚ ਪਿਆਰ, ਇਤਫਾਕ ਅਤੇ ਭਾਈਚਾਰਕ ਜਿਹੜੇ ਸੰਬੰਧ ਆ ਉਹ ਬਣਾਈ ਰੱਖੀਏ। ਸੋ ਸਾਨੂੰ ਉਹਨਾਂ ਦੇ ਪਾਏ ਪੂਰਨਾ ਤੇ ਚੱਲ ਕੇ ਆਪਣਾ ਜਿਹੜਾ ਜੀਵਨ ਆ ਉਹ ਸਫਲ ਬਣਾਉਣਾ ਚਾਹੀਦਾ ਹੈ। ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ।